ਮੁੱਖ ਮੰਤਰੀ ਸਾਹਿਬ ਜੀ, ਬੇਅਦਬੀਆਂ ਦੇ ਕਾਨੂੰਨ ਦਾ ਕੀ ਕੀਤਾ ਜੇ? ਮੁੱਖ ਮੰਤਰੀ ਸਾਹਿਬ ਜੀ, ਤੁਹਾਡੇ ਪਿਛਲੇ ਸੈਸ਼ਨ ਦੇ ਵਿੱਚ ਤੁਸੀਂ ਕਾਨੂੰਨ ਦਾ ਵਾਅਦਾ ਕੀਤਾ ਸੀਗਾ, ਉਹ ਸਿਲੈਕਟ ਕਮੇਟੀ ਵਾਲਾ ਕਾਨੂੰਨ ਕਿੱਥੇ ਆ ਜੀ? ਕੇਜਰੀਵਾਲ ਸਾਹਿਬ, ਤੁਹਾਨੂੰ ਅਸੀਂ ਮੈਮੋਰੈਂਡਮ ਦਿੱਤਾ ਸੀ ਧਾਰੀਵਾਲ, ਬੇਅਦਬੀ ਦਾ ਕਾਨੂੰਨ ਕਿਉਂ ਨਹੀਂ ਬਣਾ ਰਹੇ ਤੁਸੀਂ? ਤੁਸੀਂ ਦੱਸੋਗੇ ਪਲੀਜ਼? ਮੁੱਖ ਮੰਤਰੀ ਸਾਹਿਬ, ਅਸੀਂ ਟਾਵਰ ਮੋਰਚੇ ਤੋਂ ਆਏ ਹਾਂ, ਉਸ ਦਿਨ ਤੁਹਾਨੂੰ ਮਿਲੇ ਸੀ ਅਠਾਈ ਤਰੀਕ ਨੂੰ, ਇਹਦੇ ਕਾਨੂੰਨ ਦਾ ਕੀ ਬਣਿਆ, ਸਾਨੂੰ ਦੱਸੋ ਕੁਝ। ਸਾਡੀ ਗੱਲ ਸੁਣ ਲਓ ਜੇ ਤੁਸੀਂ ਆਏ ਹੋ ਤੇ ਸਾਡੀ ਗੱਲ ਦਾ ਕੋਈ ਜਵਾਬ ਦੇ ਕੇ ਜਾਓ। ਅਸੀਂ ਤੁਹਾਨੂੰ ਤੁਹਾਡੇ ਘਰ ਆ ਕੇ ਮਿਲੇ ਸੀਗੇ, ਤੁਹਾਨੂੰ ਬੇਨਤੀ ਕੀਤੀ ਸੀ ਕਾਨੂੰਨ ਬਣਾਉਣ ਵਾਸਤੇ, ਤੇ ਜਵਾਬ ਤਾਂ ਦੇ ਕੇ ਜਾਓ।
ਗੁਰਪ੍ਰੀਤ ਜੀ, ਕੀ ਗੱਲ ਹੋਈ ਹੈ?
ਹੁਣ ਜਵਾਬ ਨਹੀਂ ਦਿੱਤਾ ਤੇ ਹੁਣ ਆਪੇ ਦੱਸਣਗੇ ਨਾ ਕਿਉਂ ਨਹੀਂ ਦਿੱਤਾ।
ਤੁਸੀਂ ਸਵਾਲ ਕੀਤੇ ਆ ਮੁੱਖ ਮੰਤਰੀ ਭਗਵੰਤ ਮਾਨ ਨੂੰ,
ਅਸੀਂ ਮੁੱਖ ਮੰਤਰੀ ਸਾਹਿਬ ਦੇ ਘਰੇ ਅਠਾਈ ਤਰੀਕ ਦੀ ਮੀਟਿੰਗ ਸਾਡੇ ਨਾਲ ਹੋਈ ਸੀਗੀ ਜੀ, ਜਦੋਂ ਇਹਨਾਂ ਐਲਾਨ ਕੀਤਾ ਸੀ ਅਸੀਂ ਬੇਅਦਬੀਆਂ ਦਾ ਕਾਨੂੰਨ ਬਣਾਉਣਾ। ਅੱਜ ਹੁਣ ਕਾਨੂੰਨ ਕਿੱਥੇ ਗਿਆ? ਇੱਕ ਵਿਧਾਨ ਸਭਾ ਦਾ ਸੈਸ਼ਨ ਚਾਹਨਾ ਜੀ, ਇੱਕ ਵਿਧਾਨ ਸਭਾ ਦਾ ਸੈਸ਼ਨ ਚੌਦਾਂ ਪੰਦਰਾਂ ਨੂੰ ਵੀ ਹੋਇਆ ਸੀ। ਉਹ ਸੈਸ਼ਨ ਜਿਹੜਾ ਉਹ ਸਾਡੇ ਉਸੇ ਮੋਰਚੇ ਦੇ ਕਰਕੇ ਹੋਇਆ ਸੀ। ਅੱਜ ਹੁਣ ਤੁਹਾਡੇ ਸਾਹਮਣੇ ਮੈਂ ਪੁੱਛਿਆ ਵੀ ਕਿਉਂ ਨਹੀਂ ਬਣਾਇਆ ਜੀ ਕਾਨੂੰਨ। ਕੇਜਰੀਵਾਲ ਸਾਹਿਬ ਨੂੰ ਖੁਦ ਅਸੀਂ ਪੱਚੀ ਪੱਚੀ ਦਸੰਬਰ ਦੋ ਹਜ਼ਾਰ ਇੱਕੀ ਨੂੰ ਮੈਮੋਰੈਂਡਮ ਸਟੇਜ ਤੇ ਜਾ ਕੇ ਦਿੱਤਾ ਸੀ। ਅੱਜ ਹੁਣ ਜਵਾਬ ਦੇਣ ਤੋਂ ਭੱਜਦੇ ਨੇ। ਕਿੱਦਾਂ ਭੱਜ ਲੈਣਗੇ?
ਤੁਹਾਨੂੰ
ਕਿੰਨਾ ਚਿਰ ਭੱਜ ਲੈਣਗੇ?
ਪਰ ਅੱਜ
ਪੰਜਾਬ ਦੇ ਪੰਜਾਬ ਦੇ ਲੋਕਾਂ ਨੂੰ ਕਿੰਨਾ ਕੁ ਚਿਰ ਬੇਵਕੂਫ ਬਣਾ ਲੈਣਗੇ?
ਸਾਹਿਬ, ਇਹ ਕਿੰਨਾ ਕੁ ਜਿਹੜਾ ਜਿਹੜਾ ਵਿਧਾਨ ਸਭਾ ਸੈਸ਼ਨ ਹੋਇਆ, ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ?
ਕੁਛ ਵੀ ਨਹੀਂ ਹੋਇਆ, ਇਹ 'ਚ ਕੀ ਹੋਇਆ ਜੀ? ਹੈ ਆ ਇਹ ਐਲਾਨ ਤਾਂ ਕਿਤੇ ਵੀ ਕਰ ਸਕਦੇ ਸੀ, ਇੱਥੇ ਆ ਕੇ ਦੇਖੋ ਕੀਤਾ ਤੇ ਜੇ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਹੀ ਬਹਾਲ ਨਹੀਂ ਕਰ ਸਕਦੇ ਤੇ ਇੱਥੇ ਆਉਣ ਦੀ ਲੋੜ ਕੀ ਸੀ?
ਇਹ ਕਹਿੰਦੇ ਪਵਿੱਤਰ
ਅੱਜ ਪੰਜਾਬ ਦੇ ਲੋਕ ਪੁੱਛਦੇ ਨੇ ਮੁੱਖ ਮੰਤਰੀ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਤੇ ਇੱਥੇ ਸੈਸ਼ਨ ਕਰਨ ਦੀ ਕੀ ਲੋੜ ਸੀ?
ਇਹ ਕਹਿੰਦੇ
ਕਹਿੰਦੇ anandpursahib ਨੂੰ ਅਸੀਂ ਪਵਿੱਤਰ ਨਗਰੀ ਦਾ ਦਰਜਾ ਦੇ
anandpursahib ਨੂੰ ਪਵਿੱਤਰ ਨਗਰੀ ਦਾ ਦਰਜਾ ਦਿੱਤਾ।
ਤੇ ਉੱਥੋਂ ਦੇ ਦਿੰਦੇ। ਜੇ ਇੱਥੇ ਸਪੈਸ਼ਲੀ ਆਏ ਹੋ, ਪਵਿੱਤਰ ਦਰਜਾ ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਦੋ ਹਿੱਸਿਆਂ 'ਚ ਵੰਡ ਦਿੱਤਾ। ਗੁਰੂ ਰਾਮਦਾਸ ਜੀ ਨੇ ਕਿੰਨਾ ਅੰਮ੍ਰਿਤਸਰ ਵਸਾਇਆ ਸੀਗਾ, ਕੋਈ ਲਿਮਟ ਕੀਤੀ ਸੀ ਉਹਦੀ? ਕਿ ਗਲਿ- ਗਲਿਆਰਾ ਜਿਹੜਾ ਉਹ ਅੰਮ੍ਰਿਤਸਰ ਹੋ ਗਿਆ ਤੇ ਬਾਕੀ ਜਿਹੜਾ ਉਹ ਕੀ ਬਣਿਆ ਬਈ?
ਖਾਨਾ ਪੂਰਤੀ ਕੀਤੀ ਲੱਗ।
ਖਾਨਾ ਪੂਰਤੀਆਂ ਨੇ ਜੀ, ਮਜ਼ਾਕ ਹੋ ਰਿਹਾ ਸਾਡੇ ਨਾਲ।
ਤੁਸੀਂ ਟਰਾਈ ਵੀ ਕੀਤੀ, ਤੁਸੀਂ ਗੱਲ ਕਰਨ ਦੀ ਟਰਾਈ ਵੀ ਕੀਤੀ।
ਵੇਖੋ, ਹਾਂਜੀ, ਅਸੀਂ ਤੁਹਾਡੇ ਸਾਹਮਣੇ ਟਰਾਈ ਕੀਤੀ, ਸਾਰਾ ਮੀਡੀਆ ਸਾਹਮਣੇ ਸੀਗਾ, ਆਵਾਜ਼ਾਂ ਦਿੱਤੀਆਂ ਨੇ, ਮੇਰੇ ਨਾਲ ਅੱਖਾਂ 'ਚ ਅੱਖਾਂ ਪਾ ਕੇ ਉਹਨਾਂ ਵੇਖਿਆ ਵੀ ਵੀ ਹਾਂ ਇਹੋ ਸਿੰਘ ਆ। ਅਠਾਈ ਤਰੀਕ ਹਾਂ, ਮੈਨੂੰ ਏਦਾਂ ਹੱਥ ਵੀ ਕੀਤਾ ਸੀ ਕਿ ਅਸੀਂ ਕਿਹੜਾ ਤੁਹਾਡਾ ਭਰੋਸਾ ਕਰੀਏ, ਕਿਹੜੀ ਗੱਲ ਤੇ ਭਰੋਸਾ ਕਰੀਏ?
ਤੁਹਾਨੂੰ ਹੱਥ ਵੀ ਕੀਤਾ।
ਸਭ ਮਸਲਾ ਤਾਂ ਇਹ ਹੈ ਨਾ, ਤੁਹਾਡੀ ਕਿਹੜੀ ਜ਼ਬਾਨ ਤੇ ਭਰੋਸਾ ਕਰੀਏ? ਚੌਦਾਂ ਜੁਲਾਈ ਨੂੰ ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ ਸੀ, ਸਾਰੇ ਮੀਡੀਆ ਕੋਲੋਂ ਮੌਜੂਦ ਹੈ ਫੁਟੇਜ, ਕਹਿੰਦੇ ਸੀ ਕੱਲ ਕਾਨੂੰਨ ਲਾਗੂ ਹੋ ਜਾਏਗਾ। ਪੰਦਰਾਂ ਤਰੀਕ ਨੂੰ ਸਿਲੈਕਟ ਕਮੇਟੀ ਨੂੰ ਦੇ ਦਿੱਤਾ। ਅੱਜ ਅੱਜ ਮੈਂ ਇਹ ਇੱਕ ਮਿੰਟ ਮੇਰੀ ਗੱਲ ਪੂਰੀ ਹੋ ਲੈਣ ਦਿਓ। ਅੱਜ ਬੈਂਸ ਸਾਹਿਬ ਨੇ ਹਾਊਸ ਦੇ ਵਿੱਚ ਕਿਹਾ ਕਿ ਇੱਕ ਸਾਲ ਹੋ ਗਿਆ ਸਾਨੂੰ ਤਿਆਰੀਆਂ ਕਰਦਿਆਂ। ਕੀ ਇਹਨਾਂ ਨੂੰ ਪੰਦਰਾਂ ਜੁਲਾਈ ਨੂੰ ਪਤਾ ਨਹੀਂ ਸੀ ਕਿ ਅਸੀਂ ਚਾਰ ਮਹੀਨੇ ਬਾਅਦ ਅਨੰਦਪੁਰ ਸਾਹਿਬ ਦੇ ਇੱਕ ਸੈਸ਼ਨ ਕਰਨਾ?
ਜੇ ਅੱਜ ਇੱਥੇ ਗੁਰੂ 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 ਗ੍ਰੰਥ ਗ੍ਰੰਥ ਸਾਹਿਬ ਦੇ ਵਾਸਤੇ ਇੱਕ ਕਾਨੂੰਨ ਨਹੀਂ ਲਾਗੂ ਕਰਨ ਜੋਗੇ, ਲਾਗੂ ਕਰਨ ਦੀ ਗੱਲ ਹੈ, ਬਣਾਉਣ ਦੀ ਨਹੀਂ ਗੱਲ। ਉਹਦਾ ਖਰੜਾ ਅਸੀਂ ਤਿਆਰ ਕਰਕੇ ਇਹਨਾਂ ਨੂੰ ਦਿੱਤਾ ਹੈ। ਪਾਵਰ ਮੋਰਚੇ ਵੱਲੋਂ ਭਾਈ ਗੁਰਜੀਤ ਸਿੰਘ ਖਾਲਸਾ ਜੀ ਚਾਰ ਸੌ ਛਿਆਸੀ ਅੱਠ ਦਿਨ, ਚਾਰ ਸੌ ਅੱਠ ਦਿਨ ਹੋ ਗਏ ਉੱਤੇ ਬੈਠੇ ਨੂੰ।
ਪਰ ਗੁਰਪ੍ਰੀਤ ਜੀ, ਛੇ ਮਹੀਨੇ ਦਾ ਸਮਾਂ ਮੰਗਿਆ।
ਲੱਗਦਾ ਹੈ ਸਿਆਸਤ ਤੇ ਕੀਤੀ ਗਈ ਬੇਅਦਬੀਆਂ ਦੇ ਮੁੱਦੇ ਤੇ ਇਹਨਾਂ ਵੱਲੋਂ ਵੀ, ਬੇਅਦਬੀਆਂ ਦੇ ਮੁੱਦੇ ਤੇ ਇਹਨਾਂ ਵੱਲੋਂ ਵੀ ਸਿਆਸਤ ਕੀਤੀ ਗਈ।
ਹਾਂਜੀ, ਸਿਆਸਤ ਹੋ ਰਹੀ ਹੈ ਜੀ, ਸ਼ਰੇਆਮ ਸਿਆਸਤ ਹੋ ਰਹੀ ਹੈ। ਚਾਰ ਸਾਲ ਹੋ ਗਏ ਨੇ। ਦਸੰਬਰ ਦੋ ਹਜ਼ਾਰ ਇੱਕੀ ਦੀ ਦਸੰਬਰ ਨੂੰ ਪਤਾ ਜਦੋਂ ਇਹਨਾਂ ਨੇ ਵੋਟਾਂ ਲੈਣੀਆਂ ਸੀ ਕੀ ਕਰਦੇ ਸੀ? ਚੱਲਦੀ ਸਟੇਜ ਰੋਕੀ ਗਈ। ਮੈਂ ਸਾਹਮਣੇ ਖੜਾ ਸੀ, ਸਿੰਘ ਸੀ ਸਾਡੇ ਨਾਲ, ਮੇਰੇ ਹੱਥ ਦੇ ਵਿੱਚ ਉਹ ਤੁਹਾਨੂੰ ਪਤਾ ਟਹਿਲ ਸੇਵਾ ਲੈਬ ਦਾ ਝੰਡਾ ਸੀਗਾ। ਉਹ ਇਹਨਾਂ ਨੇ ਪੜਿਆ, ਨਾਲ ਦੇ ਨੇ ਆਖਿਆ ਵੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਆ। ਮੈਨੂੰ ਕਹਿੰਦੇ ਮੈਂ ਬੋਲਾਂਗਾ, ਮੈਂ ਕਿਹਾ ਮੈਂ ਮੈਮੋਰੈਂਡਮ ਦੇਣਾ, ਫਾਈਲ ਦਿਖਾਈ। ਚੱਲਦੀ ਸਟੇਜ ਰੋਕੀ ਗਈ। ਕ੍ਰਿਸਮਸ ਦਾ ਮੌਕਾ ਸੀ ਧਾਰੀਵਾਲ, ਚੱਲਦੀ ਸਟੇਜ ਰੋਕ ਕੇ ਅਮਰ ਸਿੰਘ ਸ਼ਹਿਰੀ ਕਲਸੀ ਮੈਨੂੰ ਥੱਲਿਓਂ ਲੈ ਕੇ ਗਿਆ। ਸਟੇਜ ਤੇ ਜਾ ਕੇ ਹੱਥ ਜੋੜ ਕੇ ਮੇਰੇ ਕੋਲ ਮੈਮੋਰੈਂਡਮ ਫੜਿਆ, ਕਹਿੰਦੇ ਮੈਂ ਬੋਲਾਂਗਾ। ਸਟੇਜ ਤੇ ਬੋਲੇ ਵੀ ਆਹ ਅਸੀਂ ਬੇਅਦਬੀਆਂ ਡੱਕਾਂਗੇ।
ਗੁਰਪ੍ਰੀਤ ਜੀ, ਪਰ ਵਿਚਾਰ ਵਿਚਾਰ ਵਟਾਂਦਰਾ ਹੋ ਰਿਹਾ ਹੋਣਾ ਬਿੱਲ ਤੇ, ਸਮਾਂ ਲੱਗ ਜਾਂਦਾ।
ਵਿਚਾਰ ਵਟਾਂਦਰਾ ਉਹ ਸਮਾਂ ਕਾਹਦਾ ਲੱਗਣਾ ਯਾਰ? ਸਮਾਂ ਪਤਾ ਕੀ ਲੱਗਦਾ ਪਿਆ ਜੇ ਪਕੌੜੇ ਖਾਣ ਨੂੰ, ਚਾਹ ਖਾਣ ਨੂੰ। ਹਫ਼ਤੇ ਬਾਅਦ ਇੱਕ ਘੰਟੇ ਲਈ ਬੈਠਦਾ ਵਾ ਸਿਲੈਕਟ ਕਮੇਟੀ, ਹਫ਼ਤੇ ਬਾਅਦ।
ਲੱਗਦਾ ਜਿਹੜਾ ਇਹ ਸੈਸ਼ਨ ਬੁਲਾਇਆ, ਪੈਸੇ ਦੀ ਬਰਬਾਦੀ ਹੋਈ ਹੈ।
ਵੇਖੋ ਬਰਬਾਦੀ ਆ ਜੀ ਸਾਡੇ ਵਾਸਤੇ, ਸ਼ਰੇਆਮ ਬਰਬਾਦੀ। ਜੇ ਸਾਡੇ ਵਾਸਤੇ ਕੀਤਾ ਕੱਖ ਨਹੀਂ, ਮੈਂ ਤਾਂ ਕਹਿੰਦਾ ਇੱਥੇ ਆਏ ਕਾਹਦੇ ਲਈ ਹੋ ਤੁਸੀਂ?
ਪਰ ਦੋ ਸ਼ਹਿਰਾਂ ਨੂੰ ਪਵਿੱਤਰ ਜਾਂ
ਵੇਖੋ, ਗੱਲ ਇਹ ਆ ਵੀ ਅਸੀਂ ਸਾਰੇ ਜਿੰਨੇ ਵੀ ਇੱਥੇ ਖੜੇ ਆ, ਆਪਾਂ ਸਾਰੇ ਚਾਹੁੰਦੇ ਕਾਨੂੰਨ ਬਣਨਾ ਚਾਹੀਦਾ ਬੇਅਦਬੀਆਂ ਦਾ, ਪਰ ਆਪਾਂ ਬਣਾ ਨਹੀਂ ਸਕਦੇ।
ਗੁਰਪ੍ਰੀਤ ਜੀ, ਲੱਗਦਾ ਹੈ ਕੋਈ ਪਵਿੱਤਰ ਸ਼ਹਿਰ ਜਿਹੜੇ ਆਲਰੇਡੀ ਗੁਰੂ ਸਾਹਿਬ ਨੇ ਵਸਾਏ ਹੋਏ, ਉਹਨਾਂ ਨੂੰ ਕੋਈ ਸਰਕਾਰ ਪਵਿੱਤਰਤਾ ਦਾ ਦਰਜਾ ਦੇ ਸਕਦੀ?
ਨਹੀਂ ਦਰਜਾ ਦਿੱਤਾ ਗਿਆ ਹੈ, ਸ਼ਰਾਬ ਮੀਟ ਦਾ ਬੈਨ।
ਉਹ ਦਰਜਾ ਤਾਂ ਹੁਣ ਜਿਹੜਾ ਇਹਨਾਂ ਦੇ ਇੱਕ ਸ਼ਰਾਬ ਸ਼ਰਾਬ ਮੀਟ ਬੈਨ ਹੀ ਆ।
ਦਰਜਾ ਜਿਹੜੀਆਂ ਦੁਕਾਨਾਂ ਖੁੱਲੀਆਂ ਨੇ, ਜਰਦਾ, ਬੀੜੀਆਂ, ਸਿਗਰਟਾਂ, ਉਹ ਬੰਦ ਕਰਨ ਦੀ ਗੱਲ ਆ, ਉਹ ਬੰਦ
ਚਲੋ ਸਭ ਕੁਝ ਬੰਦ ਹੋਣਾ ਚਾਹੀਦਾ। ਪਵਿੱਤਰ ਸ਼ਹਿਰ ਦਾ ਦਰਜਾ ਤੁਸੀਂ ਦਿਲੋਂ ਦੇ ਰਹੇ ਹੋ, ਇਹਨੂੰ ਲਾਗੂ ਕਰ ਲਿਓ। ਲਾਗੂ ਤਾਂ ਤੁਹਾਡੇ ਕੋਲ ਅਜੇ ਤੱਕ ਬੇਅਦਬੀ ਵਾਲਾ ਕਾਨੂੰਨ ਨਹੀਂ ਹੋ ਸਕਿਆ, ਤੁਸੀਂ ਹੋਰ ਕੀ ਲਾਗੂ ਕਰਨਾ? ਸਿਰਫ ਇੱਕ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ। ਇੱਕ ਮੈਂ ਤੁਹਾਡੇ ਸਾਰੇ, ਵੇਖੋ, ਸਾਰਾ ਮੀਡੀਆ ਪੰਜਾਬ ਦਾ ਮੌਜੂਦ ਹੈ ਇਸ ਵੇਲੇ, ਮੈਂ ਸਾਰੇ ਮੀਡੀਆ ਦੇ ਰਾਹੀਂ ਪੰਜਾਬ ਸਰਕਾਰ ਨੂੰ ਇੱਕ ਠੋਕ ਕੇ ਗੱਲ ਕਹਿਣਾ ਚਾਹੁੰਦਾ, ਤੁਸੀਂ ਮਤ ਸੋਚੋ ਕਿ ਪੰਜਾਬੀ ਬੇਵਕੂਫ ਨੇ ਕਿ ਤੁਹਾਡੀਆਂ ਫਲੈਕਸਾਂ ਤੇ ਚਲੇ ਜਾਣਗੇ। ਜਿੱਦਣ ਤੁਹਾਨੂੰ ਚੁਣਿਆ ਸੀ ਉਦੋਂ ਫਲੈਕਸਾਂ ਤੁਹਾਡੀਆਂ ਨਹੀਂ ਸੀ ਲੱਗਦੀਆਂ, ਉਦੋਂ ਕੋਈ ਹੋਰ ਫਲੈਕਸਾਂ ਲਾਉਂਦਾ ਸੀ। ਪਰ ਸਾਨੂੰ ਆਪਣੇ ਗੁਰੂ ਦੀ ਇੱਜ਼ਤ ਸਭ ਤੋਂ ਵੱਧ ਪਿਆਰੀ ਹੈ। ਜੇ ਤੁਸੀਂ ਸਾਡੇ ਗੁਰੂ ਦੀ ਇੱਜ਼ਤ ਬਹਾਲ ਨਹੀਂ ਕਰ ਸਕਦੇ ਤੇ ਫਿਰ ਮਤ ਸੋਚੋ ਕਿ ਪੰਜਾਬੀ ਤੁਹਾਡੇ ਤੇ ਦੁਬਾਰਾ ਭਰੋਸਾ ਕਰ ਲੈਣਗੇ।
ਤੁਹਾਨੂੰ ਕੀ ਲੱਗਦਾ ਸ਼ਰਾਬ?